ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਉਹ ਉਹਨਾਂ ਲਈ ਖਾਸ ਹੈ ਜਿਨ੍ਹਾਂ ਦੇ ਘਰ ਵਿੱਚ ਦਰਬਾਰ ਪੀਰਾਂ ਦੇ ਬਣੇ ਹੋਏ ਆ ਜਾਂ ਕਿਸੇ ਵੀ ਦੇਵੀ ਦੇਵਤੇ ਦਾ ਦਰਬਾਰ ਹੈ। ਸੋ ਜਾਣੀ ਕਿ ਘਰ ਵਿੱਚ ਜੋਤ ਜਾਂ ਚਿਰਾਗ ਰੋਸ਼ਨ ਜਿਨ੍ਹਾਂ ਦੇ ਹੁੰਦਾ ਹੈ ਜੀ, ਉਹਨਾਂ ਲਈ ਖਾਸ ਇਹ ਕਰਮ ਹੈ ਜੀ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਓ ਕਿਉਂਕਿ ਇਸ ਮਹੀਨੇ ਇਹ ਬਹੁਤ ਜ਼ਰੂਰੀ ਕਰਨ ਵਾਲੇ ਕਰਮ ਹੈ ਜੋ ਆਪਾਂ ਸਾਂਝੇ ਕਰਾਂਗੇ ਜੀ। ਸੋ ਬਾਕੀ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਨਾਲ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ। ਸੋ ਹੁਣ ਆਪਾਂ ਇੱਥੇ ਸਭ ਤੋਂ ਪਹਿਲਾਂ ਇੱਕ ਕਮੈਂਟ ਦੱਸਾਂਗੇ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ ਪੀਰਾਂ ਦੇ ਵਰਤ ਕਿਵੇਂ ਰੱਖਦੇ ਨੇ ਦੱਸਣਾ। ਸੋ ਦੇਖੋ ਜੀ, ਪੀਰਾਂ ਦਾ ਵਰਤ ਜੇਕਰ ਰੱਖਣਾ ਚਾਹੁੰਦੇ ਹੋ, ਵੀਰਵਾਰ ਦਾ ਵਰਤ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਸੂਰਜ ਨਿਕਲਣ ਤੋਂ ਪਹਿਲਾਂ ਖਾਣਾ ਖਾਣਾ ਆ। ਸੋ ਬਾਕੀ ਕੋਸ਼ਿਸ਼ ਇਹ ਕਰਨੀ ਕਿ ਕੁਛ ਮਿੱਠਾ ਬਣਾਇਆ ਜਾਵੇ ਤਾਂ ਸਭ ਨਾਲੋਂ ਵਧੀਆ ਗੱਲ ਆ। ਆਪਣੇ ਪੀਰ ਅੱਗੇ ਨਹਾ ਧੋ ਕੇ ਅਰਦਾਸ ਬੇਨਤੀ ਕਰੋ, ਚਿਰਾਗ ਰੋਸ਼ਨ ਕਰੋ, ਧੂਪ ਬੱਤੀ ਲਗਾਓ, ਅਰਦਾਸਾਂ ਕਰੋ ਅਤੇ ਜੋ ਖਾਣਾ ਤੁਸੀਂ ਆਪਣੇ ਲਈ ਬਣਾਇਆ ਹੈ ਕਿ ਵਰਤ ਸੂਰਜ ਨਿਕਲਣ ਤੋਂ ਪਹਿਲਾਂ ਪਹਿਲਾਂ ਜੋ ਖਾਣਾ ਖਾਣਾ ਹੈ ਉਹਦਾ ਭੋਗ ਪੀਰ ਨੂੰ ਲਗਾ ਦਿਓ। ਫਿਰ ਉਸ ਤੋਂ ਬਾਅਦ ਤੁਸੀਂ ਉਹ ਖਾਣਾ ਖਾ ਲਓ ਅਤੇ ਸਾਰੀ ਦਿਹਾੜੀ ਫਿਰ ਕੁਛ ਨਹੀਂ ਖਾਣਾ। ਸਿਰਫ ਦਿਨ ਵਿੱਚ ਜਿਵੇਂ ਕਿ 2 ਵਜੇ ਤੋਂ ਬਾਅਦ ਜੇ ਕੁਛ ਪੀਣ ਨੂੰ ਮਨ ਕਰਦਾ ਹੈ ਤਾਂ ਪੀ ਸਕਦੇ ਆ। ਪੀਣਾ ਕੀ ਹੈ? ਕਿ ਕੱਚੀ ਲੱਸੀ ਸ਼ੱਕਰ ਪਾ ਕੇ ਪੀਣੀ ਹੈ, ਇੱਕ ਗਲਾਸ ਪੀ ਸਕਦੇ ਹਾਂ, ਪਰ ਮਾਲਕ ਦਾ ਨਾਮ ਲੈ ਕੇ ਉਹਨਾਂ ਅੱਗੇ ਰੱਖ ਕੇ ਭੋਗ ਲਗਾ ਕੇ। ਸੋ ਇਸ ਤਰੀਕੇ ਦੇ ਨਾਲ ਲਗਾਓ ਅਤੇ ਸ਼ਾਮ ਨੂੰ ਜਦੋਂ ਵਰਤ ਖੋਲ੍ਹਣਾ ਹੈ ਸ਼ਾਮ ਨੂੰ ਚਾਹੇ ਖੀਰ ਬਣਾ ਲਓ, ਚਾਹੇ ਨਿਆਜ਼ ਬਣਾ ਲਓ ਜਾਂ ਫਿਰ ਚੂਰੀ ਬਣਾ ਲਓ।
ਤੇ
ਲੱਖ ਦਾਤਾ ਪੀਰ ਦੀ ਸੇਵਾ ਕਰਦੇ ਹੋ, ਨਿਆਜ਼ ਚੂਰੀ ਬਣਾ ਕੇ ਪੀਰ ਨੂੰ ਭੋਗ ਲਗਾ ਦਿਓ ਅਤੇ ਵਰਤ ਆਪਣਾ ਖੋਲ੍ਹ ਲਓ। ਫਿਰ ਉਸ ਤੋਂ ਬਾਅਦ ਉਹ ਪ੍ਰਸ਼ਾਦ ਛਕ ਲਓ। ਸੋ ਰਾਤ ਨੂੰ ਜੇਕਰ ਸਬਜ਼ੀ ਨਾਲ ਰੋਟੀ ਤੁਸੀਂ ਖਾਣਾ ਚਾਹੁੰਦੇ ਹੋ ਤਾਂ ਇਹ ਤੁਹਾਡਾ ਮਨ ਹੈ, ਜੇਕਰ ਨਹੀਂ ਖਾਣਾ ਚਾਹੁੰਦੇ ਹੋ ਪ੍ਰਸ਼ਾਦ ਹੀ ਖਾ ਕੇ ਸੌਣਾ ਹੈ, ਇਹ ਤੁਹਾਡੀ ਇੱਛਾ ਹੈ ਜੀ। ਕੋਸ਼ਿਸ਼ ਇਹ ਕਰਨੀ ਆ ਕਿ ਜੇ ਵਰਤ ਰੱਖਿਆ, ਇਹ ਨਹੀਂ ਸੋਚਣਾ ਕਿ ਅਸੀਂ ਭੁੱਖੇ ਰਹਿ ਲਿਆ ਤਾਂ ਪੀਰ ਖੁਸ਼ ਹੋ ਗਏ। ਸੋ ਇਸ ਤਰ੍ਹਾਂ ਕਦੇ ਵੀ ਪੀਰ ਖੁਸ਼ ਨਹੀਂ ਹੁੰਦੇ, ਇਸ ਤਰ੍ਹਾਂ ਕਦੇ ਸੇਵਾ ਕਬੂਲ ਨਹੀਂ ਹੁੰਦੀਆਂ। ਇਹਦੇ ਲਈ ਤੁਹਾਨੂੰ ਇਬਾਦਤ, ਬੰਦਗੀ, ਕਲਮਾ, ਜੋ ਨਾਮ ਸਿਮਰਨ ਹੈ ਉਹ ਪੂਰਾ ਦਿਨ ਕਰਨਾ ਪਵੇਗਾ ਅਤੇ ਧਿਆਨ ਉਸ ਦਿਨ ਸਿਰਫ ਮਾਲਕ ਦੀ ਤਰਫ ਹੋਣਾ ਚਾਹੀਦਾ, ਨਾ ਹੀ ਕਿ ਟਾਈਮ ਪਾਸ ਕਰਨਾ ਕਿ ਵਰਤ ਰੱਖਿਆ ਹੋਇਆ ਆ, ਫੋਨ ਚਲਾ ਲਿਆ ਜਾਂ ਕਿਤੇ ਇੱਧਰ ਉੱਧਰ ਚਲੇ ਗਏ, ਟਾਈਮ ਪਾਸ ਕਰ ਲਈਏ, ਦਿਨ ਨਿਕਲ ਜਾਵੇ। ਸੋ ਇਸ ਤਰ੍ਹਾਂ ਕਦੇ ਵੀ ਨਹੀਂ ਕਰਨਾ। ਜੇਕਰ ਤੁਸੀਂ ਧਿਆਨ ਮਾਲਕ ਦੀ ਤਰਫ ਲਗਾਓਗੇ ਤਾਂ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਸਮਾਂ ਕਿਵੇਂ ਬੀਤ ਗਿਆ ਅਤੇ ਨਾ ਹੀ ਕੋਈ ਭੁੱਖ ਪਿਆਸ ਲੱਗਣੀ ਆ। ਸੋ ਜ਼ਿਆਦਾ ਤੋਂ ਜ਼ਿਆਦਾ ਬੰਦਗੀ ਕਰਨੀ ਉਸ ਦਿਨ ਅਤੇ ਅਰਦਾਸਾਂ ਬੇਨਤੀਆਂ ਕਰਨੀਆਂ, ਧਿਆਨ ਧਰ ਕੇ ਰੱਖਣਾ, ਮਾੜਾ ਸ਼ਬਦ ਕਿਸੇ ਨੂੰ ਮੂੰਹ 'ਚੋਂ ਨਹੀਂ ਕਹਿਣਾ, ਨਾ ਹੀ ਉਸ ਦਿਨ ਕਿਸੇ ਦੇ ਘਰ ਜਾਣਾ ਹੈ। ਆਪਣੇ ਘਰ ਵਿੱਚ ਹੀ ਰਹੋ, ਇਬਾਦਤ ਕਰੋ, ਬੰਦਗੀ ਕਰੋ, ਉਹ ਪਰਮਾਤਮਾ ਨੂੰ ਖੁਸ਼ ਕਰੋ, ਉਹਦੇ ਅੱਗੇ ਅਰਜ਼ ਬੇਨਤੀ ਕਰੋ। ਸਿਰਫ ਧਿਆਨ ਉੱਤਰ ਦੀ ਤਰਫ ਹੋਣਾ ਚਾਹੀਦਾ ਅਤੇ ਉਸ ਦਿਨ ਕੋਈ ਘਰ ਵਿੱਚ ਮਾੜੀ ਚੀਜ਼ ਨਾ ਹੀ ਲੈ ਕੇ ਆਵੇ ਤਾਂ ਚੰਗੀ ਗੱਲ ਹੈ ਜੀ। ਕਿਸੇ ਖਾਣ ਪੀਣ ਵਾਲੇ ਦੇ ਮੱਥੇ ਨਾ ਲੱਗੋ, ਸੁੱਚਮ ਰੱਖਣੀ ਹੈ ਅਤੇ ਮਾਲਕ ਨੂੰ ਯਾਦ ਕਰਨਾ ਹੈ ਜੀ, ਵਰਤ ਕਬੂਲ ਹੋ ਜਾਂਦਾ ਹੈ। ਸੋ ਬਾਕੀ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਇੱਕ ਹੋਰ ਕਮੈਂਟ ਹੈ ਜੀ, ਇਹਨਾਂ ਨੇ ਲਿਖਿਆ ਹੈ ਕਿ ਦੀਦੀ ਜੀ, ਜੋ ਪੀਰਾਂ ਦਾ ਭੰਡਾਰਾ ਸਾਲ ਬਾਅਦ ਕਰੀਦਾ, ਉਹ ਕਿਹੜੇ ਮਹੀਨੇ ਕਰੀਦਾ? ਸੋ ਦੇਖੋ ਜੀ, ਅੱਜ ਆਪਾਂ ਇਹਨਾਂ ਗੱਲਾਂ ਦਾ ਹੀ ਜਵਾਬ ਲੈ ਕੇ ਆਏ ਹਾਂ ਜੀ। ਸੋ ਇਸ ਮਹੀਨੇ ਹੀ ਪੀਰਾਂ ਦਾ ਜੋ ਲੰਗਰ ਲੱਗਦਾ ਹੈ, ਭੰਡਾਰੇ ਹੁੰਦੇ ਨੇ ਜੀ, ਇਸ ਮਹੀਨੇ ਹੀ ਕਰਦੇ ਨੇ। ਸੋ ਪੀਰਾਂ ਦੇ ਦਿਨ ਚੱਲ ਰਹੇ ਆ ਜੀ, ਇਸ ਮਹੀਨੇ ਜਿੰਨਾ ਹੋ ਸਕੇ ਵੱਧ ਚੜ੍ਹ ਕੇ ਕਰਮ ਕਰਨਾ ਹੈ। ਸੋ ਆਪਾਂ ਅੱਜ ਇਹ ਵਿਸ਼ਾ ਖਾਸ ਕਰਕੇ ਇਹ ਸਾਰੀਆਂ ਰੂਹਾਂ ਲਈ ਤਿਆਰ ਕੀਤਾ ਹੈ ਜੀ, ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਨ ਵਾਲੇ ਆ, ਜਿਨ੍ਹਾਂ ਦੇ ਘਰਾਂ ਵਿੱਚ ਦਰਬਾਰ ਨਹੀਂ ਹੈ ਜੀ, ਉਹ ਜੇਕਰ ਕਿਤੇ ਬਾਹਰ ਦਰਗਾਹ 'ਤੇ ਜਾਂਦੇ ਹੋ ਅਤੇ ਬਾਹਰ ਦਰਗਾਹ 'ਤੇ ਤੁਸੀਂ ਅੰਨ ਪਾਣੀ ਦੇ ਵਿੱਚ ਹਿੱਸਾ ਪਾ ਕੇ ਆਓ। ਸੋ ਕਰਮ ਇਹ ਕਰਨਾ ਜ਼ਰੂਰੀ ਹੈ ਜੀ। ਇਹ ਛੇਵੇਂ ਮਹੀਨੇ ਜੋ ਅੰਨ ਪਾਣੀ ਲੱਗਦੇ ਨੇ, ਜਾਣੀ ਭੰਡਾਰੇ ਲੱਗਦੇ ਆ ਜੀ, ਪੀਰਾਂ ਦੇ ਨਾਮ ਦੇ ਹੀ ਹੁੰਦੇ ਨੇ ਜੀ। ਇਸ ਮਹੀਨੇ ਹੀ ਇਹ ਕਰਮ ਕੀਤੇ ਜਾਣੇ ਨੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟ ਵਿੱਚ ਲਿਖਦੇ ਨੇ ਕਿ ਪੀਰ ਜੀ, ਮੈਨੂੰ ਸਹੀ ਦਿਸ਼ਾ ਦਿਖਾਓ, ਜੋ ਮੇਰੇ ਲਈ ਸਹੀ ਆ ਉਹ ਦਿਓ ਮੈਨੂੰ। ਸੋ ਦੇਖੋ ਜੀ, ਜੋ ਜ਼ਿੰਦਗੀ ਵਿੱਚ ਤੁਹਾਡੇ ਹੁੰਦਾ ਆਇਆ ਹੈ, ਸਮਝ ਲਓ ਕਿ ਉਹ ਮਾਲਕ ਦੀ ਰਜ਼ਾ ਨਾਲ ਹੈ, ਜੋ ਤੁਸੀਂ ਕਹਿ ਰਹੇ ਹੋ ਉਹੀ ਉਹ ਕਰ ਰਿਹਾ ਹੈ। ਅਤੇ ਜੇਕਰ ਜ਼ਿੰਦਗੀ ਵਿੱਚ ਕਦੇ ਕੋਈ ਮੁਸ਼ਕਲ ਆਵੇ ਤਾਂ ਸਮਝ ਲੈਣਾ ਕਿ ਉਹ ਮੁਸ਼ਕਲ ਕੁਛ ਜ਼ਿਆਦਾ ਵੱਡੀ ਆਉਣ ਵਾਲੀ ਸੀ, ਪਰ ਉਹ ਮਾਲਕ ਨੇ ਥੋੜ੍ਹੇ ਵਿੱਚ ਹੀ ਸਾਰ ਦਿੱਤਾ ਅਤੇ ਕਦੇ ਨਾਰਾਜ਼ ਨਹੀਂ ਹੋਣਾ। ਬਾਕੀ ਜਿਹੜੇ ਇਨਸਾਨ ਉਹ ਮਾਲਕ ਦੀ ਰਜ਼ਾ ਵਿੱਚ ਰਹਿੰਦੇ ਨੇ, ਇਹ ਕਹਿੰਦੇ ਨੇ ਕਿ ਜੋ ਮੇਰੇ ਲਈ ਸਹੀ ਆ ਉਹ ਕਰੀਂ, ਸੋ ਉਹ ਇਨਸਾਨ ਫਿਰ ਹਰ ਇੱਕ ਮੈਦਾਨ ਵਿੱਚ ਫਤਿਹ ਹਾਸਲ ਕਰਦਾ ਹੈ ਜੀ। ਸੋ ਉਹ ਕਦੇ ਹਿੰਮਤ ਨਹੀਂ ਹਾਰ ਸਕਦਾ ਅਤੇ ਕਦੇ ਉਹਦੀ ਪਿੱਠ ਉਹ ਮਾਲਕ ਲੱਗਣ ਨਹੀਂ ਦੇਵੇਗਾ, ਕਿਉਂਕਿ ਜਿਹੜਾ ਆਪਣੀ ਜ਼ਿੰਦਗੀ ਨੂੰ ਮਾਲਕ ਦੇ ਹਵਾਲੇ ਕਰ ਦਿੰਦਾ ਹੈ ਕਿ ਮਾਲਕਾ, ਜੋ ਕਰੇਗਾ ਤੂੰ ਚੰਗਾ ਹੀ ਕਰੇਗਾ, ਜੋ ਮੇਰੇ ਲਈ ਸਹੀ ਹੈ ਤੂੰ ਉਹੀ ਕਰੇਗਾ, ਮੈਨੂੰ ਵਿਸ਼ਵਾਸ ਆ। ਸੋ ਜਿਹੜਾ ਇਹ ਕੁਝ ਗੱਲਾਂ ਕਰਕੇ ਆਪਣੀ ਜ਼ਿੰਦਗੀ ਨੂੰ ਪਰਮਾਤਮਾ ਦੇ ਹਵਾਲੇ, ਆਪਣੇ ਮੁਰਸ਼ਿਦ ਦੇ ਹਵਾਲੇ ਕਰ ਦਿੰਦਾ ਹੈ ਜੀ, ਸੋ ਉਹਦੇ 'ਤੇ ਫਿਰ ਕੋਈ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਂਦੀ। ਉਲਟਾ ਉਹ ਇਨਸਾਨ ਇਹੋ ਜਿਹਾ ਇਨਸਾਨ ਬਣ ਜਾਂਦਾ ਹੈ ਕਿ ਦੂਸਰਿਆਂ ਦਾ ਭਲਾ ਕਰਨਾ ਸ਼ੁਰੂ ਕਰ ਦਿੰਦਾ ਹੈ। ਪਰਮਾਤਮਾ ਉਹਦੇ 'ਤੇ ਕਿਰਪਾ ਹੀ ਇੰਨੀ, ਮੁਰਸ਼ਿਦ ਉਹਦੇ 'ਤੇ ਕਿਰਪਾ ਹੀ ਇੰਨੀ ਬਣਾ ਦਿੰਦੇ ਨੇ ਆਪਣੀ ਕਿ ਉਹ ਇਨਸਾਨ ਦੂਸਰਿਆਂ ਦਾ ਭਲਾ ਕਰਨਾ ਸ਼ੁਰੂ ਕਰ ਦਿੰਦਾ ਹੈ। ਸੋ ਇਹ ਸਾਰੇ ਗੁਣ ਉਸ ਇਨਸਾਨ 'ਚ ਹੀ ਆਉਂਦੇ ਨੇ ਜਿਹੜਾ ਇਨਸਾਨ ਆਪਣਾ ਆਪ ਵੀ ਮਾਲਕ ਉੱਤੇ ਦੀ ਵਾਰ ਦਿੰਦਾ ਹੈ ਅਤੇ ਉਹਦੀ ਰਜ਼ਾ ਵਿੱਚ ਰਹਿ ਕੇ ਖੁਸ਼ ਰਹਿੰਦਾ ਹੈ। ਫਿਰ ਪਰਮਾਤਮਾ ਪਿੱਛੋਂ ਹੁਕਮ ਦੇ ਦਿੰਦਾ ਹੈ ਕਿ ਹੁਣ ਤੂੰ ਦੁਨੀਆਂ ਦੇ ਭਲੇ ਕਰ। ਅਤੇ ਆਪਾਂ ਬਹੁਤ ਰੂਹਾਂ ਦੇਖਦੇ ਵੀ ਹਾਂ ਐਸੀਆਂ ਜਿਹੜੀਆਂ ਲੋਕਾਂ ਦਾ ਭਲਾ ਕਰ ਰਹੇ ਨੇ। ਸੋ ਹੁਣ ਆਪਾਂ ਜੇਕਰ ਇਹੋ ਜਿਹੇ ਬਣਨਾ ਹੈ ਤਾਂ ਉਹਦੇ ਲਈ ਫਿਰ ਸੋਚ ਵੀ ਇਹੋ ਜਿਹੀ ਹੋਣੀ ਚਾਹੀਦੀ ਆ। ਸੋ ਜੇਕਰ ਕਿਸੇ ਹੋਰ ਲਈ ਨਹੀਂ ਕੁਛ ਕਰ ਸਕਦੇ, ਚਲੋ ਇਹ ਵੀ ਗੱਲ ਛੱਡੋ ਕਿ ਆਪਾਂ ਕਿਸੇ ਦਾ ਭਲਾ ਕਰਨਾ ਹੈ, ਆਪਣਾ ਆਪ ਹੀ ਚੱਕ ਲਈਏ, ਆਪਣਾ ਭਾਰ ਹੀ ਆਪਾਂ ਚੱਕ ਲਈਏ, ਇਹੀ ਬਹੁਤ ਵੱਡੀ ਗੱਲ ਹੈ। ਇਹਦੇ ਲਈ ਕੁਛ ਕਰ ਲਈਏ ਐਸਾ ਕਿ ਜਿਹਦੇ ਨਾਲ ਸਾਡਾ ਇਹ ਜੀਵਨ ਸਫਲ ਹੋ ਸਕੇ। ਜੇਕਰ ਇਹ ਜਨਮ ਮਿਲਿਆ ਹੈ ਤਾਂ ਕਿਸੇ ਲੇਖੇ ਲਾ ਲਈਏ ਅਤੇ ਇਹਦੇ ਵਿੱਚ ਕੁਛ ਕਮਾ ਖੱਟ ਕੇ ਜਾਈਏ ਤਾਂ ਕਿ ਇਹ 84 ਦੇ ਗੇੜ 'ਚੋਂ ਨਿਕਲ ਜਾਈਏ ਅਤੇ ਮਾਲਕ ਨੂੰ ਮੂੰਹ ਦਿਖਾਉਣ ਜੋਗੇ ਵੀ ਹੋਈਏ ਕਿ ਚੰਗਾ ਕਰਮ ਕੀਤਾ ਹੋਇਆ ਆ। ਅਤੇ ਮਾਲਕ ਦੀ ਕਿਰਪਾ ਦੇ ਨਾਲ ਹੀ ਸਭ ਕੁਛ ਇਹ ਹੋਵੇਗਾ ਜੀ। ਅਤੇ ਉਹਦੀ ਕਿਰਪਾ ਲਈ ਸਾਨੂੰ ਮਿਹਨਤ, ਨਾਮ ਦੀ ਕਮਾਈ ਕਰਨੀ ਪਵੇਗੀ ਜੀ। ਸੋ ਹੁਣ ਆਪਾਂ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਅਤੇ ਹੁਣ ਗੱਲ ਕਰੀਏ ਕਿ ਜਿਨ੍ਹਾਂ ਦੇ ਘਰਾਂ ਵਿੱਚ ਚਿਰਾਗ ਰੌਸ਼ਨ ਹੋ ਰਹੇ ਨੇ, ਜਾਣੀ ਕਿ ਘਰਾਂ ਵਿੱਚ ਦਰਬਾਰ ਪੀਰਾਂ ਫਕੀਰਾਂ ਦੇ ਬਣੇ ਹੋਏ ਨੇ ਜੀ, ਉਹਨਾਂ ਨੂੰ ਖਾਸ ਇਸ ਮਹੀਨੇ ਕਰਮ ਕਰਨੇ ਜ਼ਰੂਰੀ ਹੈ ਜੀ। ਸੋ ਕੋਸ਼ਿਸ਼ ਤਾਂ ਇਹ ਹੈ ਕਿ ਜੇਠੇ ਵੀਰਵਾਰ ਦੇ ਦਿਨ ਬਹੁਤ, ਪਰ ਜੇਠੇ ਵੀਰਵਾਰ ਦੇ ਦਿਨ ਕਿਸੇ ਦਾ ਹੀ ਟਾਈਮ ਹੋਵੇਗਾ, ਕਿਉਂਕਿ ਹਰ ਇੱਕ ਪਿੰਡ ਦੇ ਵਿੱਚ ਕਈ ਕਈ ਮੇਲੇ ਹੋਣ ਜਾ ਰਹੇ ਆ ਜੇਠੇ ਵੀਰਵਾਰ 'ਤੇ। ਸੋ ਕਿਉਂਕਿ ਉਸ ਦਿਨ ਜ਼ਿਆਦਾ ਸੁੱਖਾਂ ਹੁੰਦੀਆਂ ਹੈ ਅਤੇ ਫਿਰ ਜਾਂਦੇ ਵੀ ਨੇ ਲੋਕ ਇੱਕ ਦੂਸਰੇ ਦੇ, ਇਸ ਕਰਕੇ ਟਾਈਮ ਨਹੀਂ ਕੱਢ ਪਾਉਂਦੇ। ਪਰ ਕੋਈ ਗੱਲ ਨਹੀਂ, ਬਾਕੀ ਇਹ ਮਹੀਨਾ ਪੂਰਾ ਇਸੇ ਤਰ੍ਹਾਂ ਚੱਲੇਗਾ। ਐਤਵਾਰ ਦੀ ਸੇਵਾ ਕਰਦੇ ਹੋ ਅਤੇ ਐਤਵਾਰ ਦੇ ਦਿਨ ਤੁਸੀਂ ਇਸ ਮਹੀਨੇ ਕਿਸੇ ਵੀ ਐਤਵਾਰ 'ਤੇ ਕਰਮ ਕਰ ਦਿਓ, ਵੀਰਵਾਰ ਦੀ ਕਰਦੇ ਹੋ ਅਤੇ ਵੀਰਵਾਰ ਦੇ ਦਿਨ ਕਿਸੇ ਵੀ ਦਿਨ 'ਤੇ ਕਰਮ ਕਰ ਦਿਓ। ਹੋ ਸਕੇ ਤਾਂ ਜੇਠੇ ਵੀਰਵਾਰ ਜ਼ਰੂਰ ਕਰੋ ਅਤੇ ਜਾਂ ਜੇਠੇ ਐਤਵਾਰ। ਕਰਮ ਕੀ ਕਰਨਾ ਹੈ ਕਿ ਥੋੜ੍ਹਾ ਜਿਹਾ ਪ੍ਰਸ਼ਾਦਾ ਤਿਆਰ ਕਰਨਾ ਆ, ਪੀਰਾਂ ਦੀ ਸੇਵਾ ਕਰਦੇ ਹੋ ਤਾਂ। ਸੋ ਇਹਦੇ ਵਿੱਚ ਕੀ ਤਿਆਰ ਕਰਨੀਆਂ ਚੀਜ਼ਾਂ ਜ਼ਰੂਰੀ ਹੈ ਜੀ। ਸਭ ਤੋਂ ਪਹਿਲਾਂ ਨਿਆਜ਼ ਤਿਆਰ ਕਰਨੀ ਆ, ਥੋੜ੍ਹਾ ਥੋੜ੍ਹਾ ਪ੍ਰਸ਼ਾਦ ਤਿਆਰ ਕਰ ਲਓ। ਨਿਆਜ਼, ਚੂਰੀ, ਇੱਕ ਰੋੜਿਆਂ ਦਾ ਪ੍ਰਸ਼ਾਦ ਤਿਆਰ ਜ਼ਰੂਰ ਕਰੋ ਜੇਕਰ 11ਵੀਂ ਵਾਲੀ ਸਰਕਾਰ ਦਾ ਨਾਮ ਲੈਂਦੇ ਹੋ, ਯਾਦ ਕਰਦੇ ਹੋ ਉਹਨਾਂ ਨੂੰ। ਸੋ ਕਣਕ ਲੈਣੀ ਹੈ, ਉਹਨੂੰ ਧੋ ਕੇ ਧੁੱਪ ਵਿੱਚ ਸੁਕਾ ਕੇ ਰੱਖ ਲਓ ਸਾਫ਼ ਸੁਥਰੀ ਕਰਕੇ। ਫਿਰ ਉਸ ਤੋਂ ਬਾਅਦ ਦੋ ਮੁੱਠਾਂ ਕਣਕ ਦੀਆਂ, ਜਿੰਨਾ ਤੁਸੀਂ ਯਾਨੀ ਪ੍ਰਸ਼ਾਦ ਤਿਆਰ ਕਰਨਾ ਚਾਹੁੰਦੇ ਹੋ, ਖਾਣ ਨੂੰ ਵੀ ਬਹੁਤ ਵਧੀਆ ਲੱਗਦਾ ਹੈ। ਸੋ ਉਹ ਕਣਕ ਨੂੰ ਚੰਗੀ ਤਰ੍ਹਾਂ ਦੇ ਨਾਲ ਭੁੰਨ ਲੈਣਾ ਹੈ ਕੜਾਹੀ 'ਚ ਪਾ ਕੇ। ਭੁੰਨਣ ਤੋਂ ਬਾਅਦ ਜਦੋਂ ਠੰਡੀ ਹੋ ਜਾਵੇ, ਫਿਰ ਉਸ ਦੇ ਵਿੱਚ ਗੁੜ ਕੁੱਟ ਕੇ ਜਾਂ ਸ਼ੱਕਰ ਹੈ, ਸ਼ੱਕਰ ਕੁੱਟ ਕੇ ਸ਼ੱਕਰ ਰਲਾ ਦਿਓ ਵਿੱਚ। ਸੋ ਇਸ ਤਰ੍ਹਾਂ ਨਾਲ ਇਹ ਪ੍ਰਸ਼ਾਦ ਤਿਆਰ ਹੋ ਜਾਂਦਾ ਹੈ। ਇਹ ਤਿੰਨ ਚੀਜ਼ਾਂ ਹੋ ਗਈਆਂ ਅਤੇ ਨਾਲ ਹੀ ਫਿਰ ਮਹਾਮਾਈ ਦੇ ਨਾਮ ਦੀ ਕੜਾਹੀ ਤਿਆਰ ਕਰਨੀ ਆ, ਥੋੜ੍ਹਾ ਜਿਹਾ ਕੜਾਹ ਪ੍ਰਸ਼ਾਦ ਤਿਆਰ ਕਰਨਾ ਹੈ ਅਤੇ ਫਿਰ ਦਾਲ ਫੁਲਕਾ ਜੋ ਤੁਸੀਂ ਜੇਕਰ ਪਹਿਲਾਂ ਤੋਂ ਬਣਾਉਂਦੇ ਆਏ ਹੋ ਉਹੀ ਬਣਾ ਲਓ। ਥੋੜ੍ਹਾ ਥੋੜ੍ਹਾ ਸਮਾਨ ਲੈ ਕੇ ਇਸ ਤਰੀਕੇ ਨਾਲ ਤਿਆਰ ਕਰ ਲਓ ਜੀ। ਫੁਲਕੇ ਤਿਆਰ ਕਰੋ, ਨਾਲ ਥੋੜ੍ਹੀ ਜਿਹੀ ਖੀਰ ਤਿਆਰ ਕਰ ਲਓ।
ਤੇ ਦਾਲ ਜੋ ਬਣਾਉਣੀ ਆ ਜ਼ਿਆਦਾ ਤੱਕ ਤਾਂ ਜੀ ਦਰਗਾਹਾਂ ਦੇ ਵਿੱਚ ਮਾਹਾਂ ਮੋਠਾਂ ਦੀ ਦਲੇ ਛੋਲੇ ਪਾ ਕੇ, ਰਾਜਮਾਂਹ ਪਾ ਕੇ ਸੋ ਬਣਾਈ ਜਾਂਦੀ ਆ ਜੀ। ਮਾਂਹ ਹੋ ਗਏ, ਮੋਠ ਹੋ ਗਏ, ਦਲੇ ਛੋਲੇ, ਰਾਜਮਾਂਹ। ਸੋ ਇਸ ਤਰੀਕੇ ਦੇ ਨਾਲ ਦਾਲ ਲੈ ਕੇ ਫਿਰ ਤੁਸੀਂ ਉਹ ਦਾਲ ਨੂੰ ਬਣਾ ਲੈਣਾ ਹੈ ਜੀ ਤੇ ਨਾਲ ਹੋਰ ਆਪਾਂ ਜੋ ਜੋ ਪ੍ਰਸ਼ਾਦ ਦੱਸਿਆ ਹੈ ਜੀ ਉਹ ਤਿਆਰ ਕਰ ਲਓ। ਕਰਕੇ ਥੋੜ੍ਹਾ ਥੋੜ੍ਹਾ ਬਣਾ ਲਓ। ਘਰ ਵਿੱਚ ਵੈਸੇ ਵੀ ਵਾਜਵੀਲੇ ਆਪਾਂ ਕੁਛ ਨਾ ਕੁਛ ਖਾਣ ਨੂੰ ਮਨ ਕਰਦਾ ਆ, ਲੰਗਰ ਰੋਟੀ ਦੇ ਨਾਲ ਨਾਲ ਹੋਰ ਵੀ ਬਹੁਤ ਕੁਛ ਬਣਾਉਂਦੇ ਆ। ਸੋ ਉਹਨਾਂ ਦੇ ਦਿਨ 'ਤੇ ਇਹ ਕਰਮ ਇਸ ਮਹੀਨੇ ਜ਼ਰੂਰ ਕਰ ਦੇਣਾ ਜੀ। ਸੋ ਆਪਾਂ ਇੱਕ ਸਾਲ ਉਹਨਾਂ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਰਹਿੰਦੇ, ਕੋਈ ਦੁੱਖ ਤਕਲੀਫ ਆਉਂਦੀ ਹੈ, ਬਹੁਤ ਕੁਛ ਆਪਾਂ ਮੰਗਦੇ ਹਾਂ ਤੇ ਸਾਲ 'ਚ ਇੱਕ ਵਾਰ ਜੇਕਰ ਇਹ ਕਰਮ ਕਰ ਦਿੱਤਾ ਜਾਵੇ ਹੋਰ ਵੀ ਵਧੀਆ ਗੱਲ ਆ। ਇਹਦੇ ਨਾਲ ਅਸੀਂ ਮਾਲਕ ਦੀ ਨਜ਼ਰ ਵਿੱਚ ਰਹਿੰਦੇ, ਜਦੋਂ ਉਹਦੇ ਨਾਮ 'ਤੇ ਕੁਝ ਨਾ ਕੁਝ ਕਰਮ ਕਰਦੇ ਰਹਿੰਦੇ, ਉਹਨਾਂ ਨੂੰ ਯਾਦ ਰੱਖਦੇ ਹਰ ਪਲ ਹਰ ਟਾਈਮ ਤੇ ਉਹਨਾਂ ਦੇ ਦਿਨ 'ਤੇ ਕੁਝ ਨਾ ਕੁਝ ਅਲੱਗ ਕਰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਜਦੋਂ ਅਸੀਂ ਉਹਨਾਂ ਨੂੰ ਯਾਦ ਰੱਖਾਂਗੇ, ਉਹਨਾਂ ਦੀ ਨਜ਼ਰ 'ਚ ਰਵਾਂਗੇ ਤੇ ਜਦੋਂ ਅਸੀਂ ਯਾਦ ਨਹੀਂ ਰੱਖਦੇ ਤੇ ਫਿਰ ਮਾਲਕ ਵੀ ਨਜ਼ਰ ਨਹੀਂ ਕਰਦਾ। ਸੋ ਮਾਲਕ ਉਹਨਾਂ ਨੂੰ ਹੀ ਆਪਣੀ ਨਜ਼ਰ 'ਚ ਰੱਖਦਾ ਹੈ ਜਿਹੜੇ ਵੱਧ ਚੜ੍ਹ ਕੇ ਕਰਮ, ਸੇਵਾ, ਸਿਮਰਨ ਤੇ ਮਨ ਸਾਫ਼ ਰੱਖ ਕੇ ਚੱਲਦੇ ਆ ਜੀ, ਸੱਚਾਈ ਦੇ ਰਸਤੇ 'ਤੇ ਤੁਰਦੇ ਨੇ ਤੇ ਉਹਨਾਂ ਦੇ ਨਾਮ 'ਤੇ ਕੁਝ ਨਾ ਕੁਝ ਕਰਮ ਕਰਦੇ ਨੇ। ਸੋ ਇਹ ਕਰਮ ਕਰਨਾ ਬਹੁਤ ਹੀ ਜ਼ਰੂਰੀ ਆ, ਖਾਸ ਕਰਕੇ ਉਹਨਾਂ ਰੂਹਾਂ ਨੂੰ ਜਿਨ੍ਹਾਂ ਦੇ ਘਰਾਂ ਵਿੱਚ ਦਰਬਾਰ ਹੈ, ਘਰਾਂ ਵਿੱਚ ਚਿਰਾਗ ਰੋਸ਼ਨ ਹੋ ਰਹੇ ਆ। ਤੇ ਜੇਕਰ ਕਿਤੇ ਬਾਹਰ ਦਰਗਾਹ 'ਤੇ ਚਿਰਾਗ ਰੋਸ਼ਨ ਕਰਦੇ ਹੋ ਤੇ ਉੱਥੇ ਤੁਸੀਂ ਸੁੱਕਾ ਅੰਨ ਪਾਣੀ ਲੈ ਕੇ ਕੋਈ ਜੋ ਸਰਦਾ ਹੈ ਉੱਥੇ ਅੰਨ ਪਾਣੀ ਦੇ ਵਿੱਚ, ਜਾਣੀ ਕਿ ਭੰਡਾਰੇ 'ਚ ਜੋ ਸਰਦਾ ਤੁਹਾਤੋਂ ਉਹ ਪਾ ਦਿਆ ਕਰੋ ਜੀ ਆਪਣੀ ਗੁੰਜਾਇਸ਼ ਦੇ ਹਿਸਾਬ ਨਾਲ। ਸੋ ਬਾਕੀ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।